ਬਿਲਕੁਲ ਇਹ ਸੱਚ ਆ ਵੀ ਬਣਾਵਟੀ ਮੀਂਹ ਪਵਾਇਆ ਜਾ ਸਕਦਾ ਹੈਗਾ, ਪਰ ਬਣਾਵਟੀ ਮੀਂਹ ਪਾਉਣਾ ਕੋਈ ਖੇਡ ਨਹੀਂ ਹੈਗੀ ਕਿ ਕੋਈ ਉਹ 'ਤੇ ਲੱਖਾਂ ਕਰੋੜਾਂ ਦਾ ਖਰਚ ਆਉਂਦਾ ਹੈਗਾ ਉਸ ਪ੍ਰੋਜੈਕਟ ਨੂੰ ਅੱਗੇ ਵਧਾਉਣ ਖਾਤਰ।
ਨਕਲੀ ਮੀਂਹ ਦੀ ਫਿਰ ਤਾਂ ਜਦੋਂ ਜ਼ਰੂਰਤ ਹੋਵੇ ਉਦੋਂ ਪਵਾ ਲਿਆ ਜਾਵੇ।
ਹਾਂ, ਪਵਾ ਲਿਆ ਜਾਵੇ ਫਿਰ ਜੇ ਇੰਨਾ ਸੌਖਾ ਹੋਵੇ। ਇਹ ਸੱਚ ਆ ਵੀ ਪਾਇਆ ਜਾਂਦਾ ਹੈਗਾ, ਪਰ ਉਹਦੇ ਲਈ ਖਰਚੇ ਵੀ ਬਹੁਤ ਹੁੰਦੇ ਨੇ ਤੇ ਲਿਮਟਿਡ ਏਰੀਆ ਵਿੱਚ ਹੀ ਪਵਾਇਆ ਜਾ ਸਕਦਾ ਉਹ। ਸਰਕਾਰ ਨੇ ਐਲਾਨ ਕੀਤਾ ਸੀ ਵੀ ਇੱਕੀ ਨਵੰਬਰ ਦੇ ਲਾਗੇ ਵੀ ਅਸੀਂ ਨਕਲੀ ਮੀਂਹ ਪਵਾਵਾਂਗੇ ਦਿੱਲੀ ਦੇ ਵਿੱਚ। ਤਾਂ ਜਿੱਦਾਂ ਇੱਕੀ ਨਵੰਬਰ ਆਇਆ, ਮੈਂ ਬੜੀ ਬੇਸਬਰੀ ਨਾਲ ਉਡੀਕ ਰਿਹਾ ਸੀ ਵੀ ਕੀ ਕਰਨਗੇ ਇਹ। ਟਾਈਮਜ਼ ਆਫ ਇੰਡੀਆ ਦੀ ਖਬਰ ਆਈ ਕਿ ਸਰਕਾਰ ਨੇ ਜਿਹੜਾ ਇਹ ਟਾਲ ਦਿੱਤਾ ਪ੍ਰੋਗਰਾਮ, ਕਿਉਂਕਿ ਮਾਹੌਲ ਕਹਿੰਦੇ ਅਨੁਕੂਲ ਨਹੀਂ ਹੈਗਾ ਗਾ। ਜੇ ਇੰਨਾ ਸੌਖਾ ਹੁੰਦਾ ਖੇਡਾਂ, ਲੋਕਾਂ ਨੇ ਖੇਡ ਬਣਾ ਰੱਖੀ ਹੈ ਇਸ ਚੀਜ਼ ਨੂੰ, ਮਤਲਬ ਕਿ ਪਹਿਲਾਂ ਹੀ ਸੰਭਾਵਨਾ ਸੀ ਵੀ ਸਿਸਟਮ ਆਊਗਾ ਤੇ ਠੰਡ ਵੀ ਕਰਕੇ ਜਾਊਗਾ ਤੇ ਮੀਂਹ ਗੜੇਮਾਰੀ ਵੀ ਦੇ ਕੇ ਜਾਊਗਾ ਤੇ ਕਿਤੇ ਕਿਤੇ ਟੋਰਨੇਡੋ ਵੀ ਬਣੂਗਾ। ਮੈਂ ਦੋ ਵਜੇ ਪੋਸਟ ਪਾਈ ਬਈ ਟੋਰਨੇਡੋ ਬਣਨ ਦੀ ਪੂਰੀ ਸੰਭਾਵਨਾ ਗੀ, ਤਾਂ ਘੰਟੇ ਕੁ ਬਾਅਦ ਮੈਨੂੰ ਤਿੰਨ ਕੁ ਵਜੇ ਕਿਸੇ ਨੇ ਵੀਡੀਓ ਭੇਜੀ, ਕਹਿੰਦੇ ਮੋਗੇ ਕੋਲ ਟੋਰਨੇਡੋ ਬਣਿਆ। ਅੱਗੇ ਵੀ ਸ਼ੇਅਰ ਕੀਤੀਆਂ ਵੀਡੀਓ ਵੀ ਭਾਈ ਟੋਰਨੇਡੋ ਬਣਿਆ ਹੋਇਆ ਦਾ ਬਚਾਅ ਰੱਖੋ। ਸੀ ਸੱਤ ਨੂੰ ਹਲਕਾ ਜਿਹਾ ਮੀਂਹ ਜ਼ਰੂਰ ਪੈ ਸਕਦਾ, ਉੱਦੇ ਵੀ ਗੜੇਮਾਰੀ ਦੇ ਕੋਈ ਚਾਂਸ ਨਹੀਂ ਹੈਗੇ ਗੇ। ਲਗਭਗ ਦਸ ਗਿਆਰਾਂ ਮਾਰਚ ਤੱਕ ਹਲੇ ਕੋਈ ਵੀ ਗੜੇਮਾਰੀ ਦੇ ਚਾਂਸ ਨਹੀਂ ਹੈਗੇ ਗੇ। ਜਿਹੜੇ ਕਿਸਾਨ ਵੀਰ ਪਿਛਲੇ ਸਿਸਟਮ ਨੂੰ ਦੇਖ ਕੇ ਪਾਣੀ ਰੋਕੀ ਬੈਠੇ ਆ ਕਣਕਾਂ ਨੂੰ, ਤਾਂ ਬੇਚਿੰਤਾ ਹੋ ਕੇ ਉਹ ਜਿਹੜਾ ਪਾਣੀ ਲਾ ਸਕਦੇ ਆ ਫਸਲਾਂ ਨੂੰ। ਕਾਰਨ ਇਹੀ ਰਿਹਾ ਵੀ ਉਹੀ ਸਿਸਟਮ ਤਕੜਾ ਸੀਗਾ, ਸਪੋਰਟ ਮਿਲ ਗਈ। ਜੇ ਤਾਂ ਸਿਸਟਮ ਦੇ ਆਉਣ ਤੋਂ ਪਹਿਲਾਂ ਬੱਦਲਵਾਈ ਹੋਵੇ, ਛਾਂ ਜੀ ਹੋ ਜੇ, ਤਾਂ ਜਿਹੜਾ ਮੱਠਾ ਪੈ ਜਾਂਦਾ ਥੋੜ੍ਹਾ ਮਾਹੌਲ। ਪਰ ਇਹ ਇੱਕ ਤਰ੍ਹਾਂ ਕਹਿ ਲਓ ਕਿ ਅੱਗ ਦੀ ਤਰ੍ਹਾਂ ਕੰਮ ਕਰ ਰਹੀ ਸੀ, ਹੀਟ ਹੀਟ ਇੰਪੈਕਟ ਵੀ ਪੈਂਦਾ ਸਿਸਟਮ ਦੇ ਉੱਪਰ। ਜਿਹੜੀਆਂ ਧੁੱਪਾਂ ਲੱਗ ਰਹੀਆਂ ਸੀ ਉਹ ਹੋਰ ਵੀ ਤਕੜਾ ਕਰ ਰਹੀਆਂ ਸੀ ਸਿਸਟਮ ਨੂੰ। ਜਦੋਂ ਲਾਈਨਾਂ ਜਿਹੀਆਂ ਬਣਦੀਆਂ, ਜਹਾਜ਼ ਲੰਘਦੇ ਨੇ, ਤਾਂ ਅਕਸਰ ਲੋਕ ਕਹਿ ਦਿੰਦੇ ਨੇ ਕਿ ਇਹ ਛਿੜਕਾਅ ਕੀਤਾ ਜਾ ਰਿਹਾ ਹੈਗਾ, ਸਪਰੇਅ ਕੀਤੀ ਜਾ ਰਹੀ ਹੈ, ਹਨਾ, ਗਲਤ ਮਤਲਬ ਕਿ ਗੜੇਮਾਰੀ ਪਵਾਉਣ ਲਈ ਜਾਂ ਇੱਦਾਂ ਕਰਨ ਲਈ।
ਸਪਰੇਅ ਕੀਤੀ ਜਾ ਰਹੀ।
ਤਾਂ ਹੁਣ ਦੇਖੋ ਅੱਜ ਵੀ ਲੰਘੀ, ਅੱਜ ਕਿਤੇ ਗੜੇਮਾਰੀ ਹੋਈ ਹੈ ਜਾਂ ਕੱਲ੍ਹ ਨੂੰ ਵੀ ਨਹੀਂ ਹੋਣੀ, ਪਰਸੋਂ ਵੀ ਨਹੀਂ ਹੋਣੀਗੀ। ਅਸੀਂ ਮੈਂ ਉਹਨਾਂ ਨੂੰ ਸਮਝਾਇਆ ਵੀ ਇਹ ਸਾਰਾ ਕੁਛ ਇੱਦਾਂ ਹੁੰਦਾ, ਤਾਂ ਮੈਨੂੰ ਬਲੌਕ ਹੀ ਕਰ ਗਏ। ਉੱਥੇ ਮਤਲਬ ਕਿ ਸੱਚ ਬੋਲਣ ਹੀ ਨਹੀਂ ਦਿੱਤਾ ਜਾ ਰਿਹਾ, ਉਹ ਆਪਦੇ ਵਿਊ ਲੈ ਰਹੇ ਨੇ ਸਾਰੇ ਇੱਦਾਂ ਦੀਆਂ ਬਾਹਾਂ ਫੈਲਾ ਕੇ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਇੱਕ ਦੋ ਮਾਰਚ ਦੇ ਮੌਸਮ ਦੇ ਮਿਜਾਜ਼ ਨੇ ਜਿੱਥੇ ਕਿਸਾਨਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਭਾਰੀ ਤਬਾਹੀ ਕੀਤੀ ਆ, ਉੱਥੇ ਹੀ ਟੋਰਨੇਡੋ ਬਣਿਆ ਭਗਤੇ ਦੇ ਵਿੱਚ, ਤਾਂ ਉਸ ਚੀਜ਼ ਨੇ ਵੀ ਜਿਹੜੀ ਹੈਗੀ ਆ ਭਾਰੀ ਤਬਾਹੀ ਕੀਤੀ ਆ। ਬਹੁਤ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਨੇ ਚੱਲ ਰਹੀਆਂ, ਸੋਸ਼ਲ ਮੀਡੀਆ ਤੇ ਇਹ ਵੀ ਚੱਲ ਰਿਹਾ ਕਿ ਬਨਾਵਟੀ ਤਰੀਕੇ ਦੇ ਨਾਲ ਇਹ ਮੀਂਹ ਜਿਹੜਾ ਹੈਗਾ ਪਵਾਇਆ ਗਿਆ, ਭਾਵ ਜਿਹੜੀ ਤਬਾਹੀ ਆ ਇਹ ਤੈਅ ਕੀਤੀ ਗਈ, ਉਸ ਤੋਂ ਬਾਅਦ ਇਹ ਤਬਾਹੀ ਜਿਹੜੀ ਆ ਉਹ ਹੋਈ ਆ। ਇਸ ਤੇ ਬਾਬਤ ਗੱਲਬਾਤ ਜਿਹੜੀ ਆ ਡਿਟੇਲ ਦੇ ਵਿੱਚ ਕਰਾਂਗੇ ਕਿ ਭਾਈ ਇਹ ਮੌਸਮ ਦਾ ਮਿਜਾਜ ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਬਦਲਣਾ ਉਹ ਕਿਉਂ ਹੋਇਆ ਇਹ ਚੀਜ਼। ਮੇਰੇ ਨਾਲ ਬਾਈ ਬਲਜਿੰਦਰ ਹੋਣਗੇ, ਮੌਸਮ ਪੰਜਾਬ ਦਾ ਪੇਜ ਜਿਹੜਾ ਹੈਗਾ ਉਹ ਚਲਾਉਂਦੇ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਈ ਹੋਰਾਂ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਲਜਿੰਦਰ ਬਾਈ, ਸਵਾਗਤ ਆ rmb television.
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਇਹੀ ਚੀਜ਼ ਦੱਸਿਓ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਮੌਸਮ ਬਦਲਿਆ, ਇੱਕਦਮ ਦੇ ਨਾਲ ਚੇਂਜ ਹੋਇਆ, ਕਿਉਂਕਿ ਮਾਰਚ ਦੇ ਵਿੱਚ ਜਿੱਥੇ ਕਹਿ ਰਹੇ ਸੀ ਕਿ ਯਾਰ ਮਾਰਚ ਦੇ ਵਿੱਚ ਤਾਂ ਅੱਧੀਆਂ ਬਾਹਾਂ ਦੀਆਂ ਟੀ-ਸ਼ਰਟਾਂ ਪਹਿਨਣ ਲੱਗ ਜਾਂਦੀਆਂ, ਧੁੱਪ ਜਿਹੜੀ ਪੂਰੀ ਹੈ ਨਾ, ਸੰਪੂਰਨ ਗਰਮੀ ਹੁੰਦੀ ਆ, ਤਾਂ ਉੱਥੇ ਇੱਕਦਮ ਗੜੇਮਾਰੀ ਜਿਹੜੀ ਹੋਣੀ ਆ, ਇਹ ਚੀਜ਼ ਨੂੰ ਸਮਝਾਇਓ ਜ਼ਰੂਰ ਸੌਖੇ ਸ਼ਬਦਾਂ 'ਚ।
ਹਾਂਜੀ ਹਾਂਜੀ ਬਿਲਕੁਲ ਜੀ।
ਅਸਲ ਦੇ ਵਿੱਚ ਜਿਹੜੇ ਐਸ ਲੈਟੀ ਪੰਜਾਬ ਦੇ ਜਿੱਥੇ ਆਪਾਂ ਖੜ੍ਹੇ ਹੈਗੇ ਹਨਾ, ਮਤਲਬ ਕਿ ਇਸ ਲੈਟੀਟਿਊਡ 'ਤੇ ਜਿਹੜੇ ਵੀ ਏਰੀਏ ਆ ਗਏ ਪੂਰੇ ਵਰਲਡ ਵਾਈਡ, ਉੱਥੇ ਸੀਵੀਅਰ ਵੈਦਰ ਹੁੰਦਾ ਹੀ ਆ। ਭਾਵੇਂ ਉਹ ਜਿੱਥੇ ਜ਼ਿਆਦਾ ਠੰਡ ਪੈਂਦੀ ਆ, ਜ਼ਿਆਦਾ ਗਰਮੀ ਪੈਂਦੀ ਆ ਹਨਾ, ਉੱਥੇ ਇੱਦਾਂ ਦਾ ਮੌਸਮ ਦੇਖਣ ਨੂੰ ਨੋਰਮਲ ਆ, ਮਤਲਬ ਕਿ ਨੋਰਮਲ ਦੇਖਣ ਨੂੰ ਮਿਲ ਹੀ ਜਾਂਦਾ ਗਾ।
ਹੂੰ ਹੂੰ
ਭਾਵੇਂ ਉਹ ਲਹਿੰਦਾ ਪੰਜਾਬ ਆ ਪਾਕਿਸਤਾਨ, ਉੱਥੇ ਵੀ ਟੋਰਨੇਡੋ ਬਣਿਆ ਗਾ, ਇਕੱਲਾ ਆਪਣੇ ਨਹੀਂ ਬਣਿਆ ਗਾ।
ਹੂੰ ਹੂੰ
ਜਿਹੜਾ ਦੋ ਮਾਰਚ ਨੂੰ ਬਣਿਆ, ਉੱਥੇ ਵੀ ਇੱਕ ਅਲੱਗ ਟੋਰਨੇਡੋ ਬਣਿਆ ਗਾ, ਉੱਥੇ ਵੀ ਕਾਫੀ ਨੁਕਸਾਨ ਕੀਤਾ, ਪੰਪ ਪੰਪ ਜਿਹੜੀਆਂ ਮਸ਼ੀਨਾਂ ਪੱਟ ਦਿੱਤੀਆਂ ਸੀਗੀਆਂ।
ਹੂੰ ਹੂੰ
ਅਤੇ ਇਸੇ ਤਰ੍ਹਾਂ ਜਿਹੜੇ ਇਹ ਸਿਸਟਮ ਨੇ ਜਿਹੜੇ ਅਰਬ ਕੰਟਰੀਆਂ ਤੋਂ ਹੋ ਕੇ ਆਉਂਦੇ ਨੇ, ਮਤਲਬ ਕਿ ਉੱਥੇ ਵੀ ਮੀਂਹ ਗੜੇਮਾਰੀ ਦੇਖਣ ਨੂੰ ਮਿਲਦੀ ਹੈ। ਗੜੇਮਾਰੀ ਤਾਂ ਮਤਲਬ ਕਿ ਦੇਖਣ ਨੂੰ ਆਪਣੇ ਵੀ ਮਿਲਦੀ ਹੈਗੀ, ਪਰ ਜਿੱਦਾਂ ਆਪਣੇ ਮੌਨਸੂਨ ਦੇ ਵਿੱਚ ਜ਼ਿਆਦਾ ਭਾਰੀ ਮੀਂਹ ਪੈਂਦੇ ਹੁੰਦੇ ਨੇ, ਅਰਬ ਕੰਟਰੀਆਂ 'ਚ ਇਹੀ ਇੱਕ ਮੌਸਮੀ ਸਿਸਟਮ ਆ, ਪੱਛਮੀ ਸਿਸਟਮ ਆ, ਜਿਹਦੇ ਥਰੂ ਉੱਥੇ ਭਾਰੀ ਮੀਂਹ ਪੈਂਦੇ ਨੇ ਇਹਨਾਂ ਦਿਨਾਂ ਦੇ ਵਿੱਚ।
ਹੂੰ ਹੂੰ ਹੂੰ
ਅਤੇ ਮਾਰਚ ਦੇ ਵਿੱਚ ਇਹ ਮਤਲਬ ਕਿ ਕਾਮਨ ਆ, ਮਤਲਬ ਕਿ ਜ਼ਿਆਦਾ ਬਣਦੇ ਨੇ ਇਹ ਸਿਸਟਮ ਫਰਵਰੀ ਅਤੇ ਮਾਰਚ ਦੇ ਵਿੱਚ।
ਕਾਰਨ?
ਕਾਰਨ ਇਹ ਹੈ ਕਿ ਪੱਛਮੀ ਸਿਸਟਮ ਆਉਂਦੇ ਨੇ ਅਤੇ ਪੱਛਮੀ ਸਿਸਟਮ ਦੇ ਨਾਲ ਠੰਡੀ ਹਵਾ ਆਉਂਦੀ ਹੈਗੀ, ਜਿਹਨੂੰ ਆਪਾਂ ਕੋਲਡ ਫਰੰਟ ਕਹਿੰਦੇ ਹੈਗੇ।
ਹੂੰ
ਅਤੇ ਜਦੋਂ ਪੱਛਮੀ ਸਿਸਟਮ ਪਹਾੜੀ ਖੇਤਰਾਂ 'ਤੇ ਪੁੱਜ ਜਾਂਦੇ ਆ ਤਾਂ ਨਾਲ ਹੁੰਦੇ ਜਿਹੜੀ ਅਰਬ ਸਾਗਰ ਤੋਂ ਨਮੀ ਵਾਲੀਆਂ ਹਵਾਵਾਂ ਨੇ ਪੰਜਾਬ ਵੱਲ ਨੂੰ ਕੂਚ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਜਾਂ ਬੰਗਾਲ ਦੀ ਖਾੜੀ ਤੋਂ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਪੰਜਾਬ ਵੱਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪੱਛਮੀ ਸਿਸਟਮ ਦੇ ਨਾਲ ਜਿਹੜੀਆਂ ਪੰਜ ਕਿਲੋਮੀਟਰ ਦੀ ਉਚਾਈ 'ਤੇ ਹਵਾਵਾਂ ਆਈਆਂ ਸੀ, ਉਹ ਠੰਡੀਆਂ ਸੀਗੀਆਂ, ਕੋਲਡ ਫਰੰਟ, ਅਤੇ ਇਹ ਕੀ ਹੋ ਗਿਆ? ਵਾਰਮ ਫਰੰਟ। ਜਦੋਂ ਕੋਲਡ ਅਤੇ ਵਰਮ ਹਵਾ ਜਿਹੜੀ ਆਪਸ ਵਿੱਚ ਟਕਰਾਉਂਦੀ ਆ ਤਾਂ ਉਹਦੇ ਨਾਲ ਜਿਹੜਾ ਸੀਵੀਅਰ ਵੈਦਰ ਬਣਦਾ ਗਾ, ਮਤਲਬ ਕਿ ਜਿਹੜੀ ਤਕੜੀ ਗਰਜ ਚਮਕ ਵਾਲੀ ਬੱਦਲਵਾਈ ਹੁੰਦੀ ਆ, ਉਹ ਬਣਦੀ ਹੈਗੀ। ਇੱਕ ਸਿਸਟਮ ਹੁੰਦੇ ਨੇ ਪੰਜਾਬ ਦੇ ਵਿੱਚ ਜਿਹੜੇ ਪੱਛਮੀ ਸਿਸਟਮ ਆਉਂਦੇ ਨੇ, ਕਈ ਤਰ੍ਹਾਂ ਦੇ ਸਿਸਟਮ ਆਉਂਦੇ ਨੇ ਪੱਛਮੀ ਸਿਸਟਮ ਵੀ, ਬਿਹੇਵ ਇਹਨਾਂ ਦਾ ਅਲੱਗ-ਅਲੱਗ ਹੁੰਦਾ ਗਾ। ਕਈ ਸਿਸਟਮ ਸਾਇਲੈਂਟ ਹੁੰਦੇ ਨੇ, ਜਿੱਦਾਂ ਝੜੀ ਟਾਈਪ ਮੀਂਹ ਜਿਹਾ ਪੈਂਦਾ ਰਹਿੰਦਾ ਤੜਕੇ ਤੋਂ ਲੈ ਕੇ ਆਥਣ ਤੱਕ, ਜਾਂ ਰਾਤ ਨੂੰ ਵੀ ਕਈ ਵਾਰ ਕਿਣਮਿਣ ਜਿਹੀ ਝੜੀ ਟਾਈਪ ਹਲਕਾ ਰੁਕ ਗਿਆ, ਕਦੇ ਇੱਦਾਂ ਚੱਲਦਾ ਰਹਿੰਦਾ, ਉਹਦੇ 'ਚ ਗਰਜ ਚਮਕ ਨਹੀਂ ਹੁੰਦੀ, ਉਹ ਸਾਇਲੈਂਟ ਸਿਸਟਮ ਹੁੰਦੇ ਨੇ। ਅਤੇ ਜਦੋਂ ਹਾਈ ਕੈਪ ਇੰਡੈਕਸ ਜ਼ਿਆਦਾ ਹੁੰਦਾ ਗਾ, ਉੱਧਰੋਂ ਪੱਛਮੀ ਸਿਸਟਮ ਆ ਰਿਹਾ, ਇੱਧਰੋਂ ਗਰਮ ਹਵਾ ਰਹੀ ਹੈ ਕੋਲਡ, ਅਤੇ ਜਿਹੜੀ ਠੰਡ ਵਰਮ ਹਵਾ ਗੀ ਉਹ ਆਪਸ ਵਿੱਚ ਟਕਰਾਉਂਦੀ ਆ ਤਾਂ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਜ਼ਿਆਦਾ ਬਣਦੇ ਨੇ। ਹਾਈ ਕੈਪ ਇੰਡੈਕਸ ਜ਼ਿਆਦਾ ਹੁੰਦਾ ਗਾ, ਉਦੋਂ ਇੱਦਾਂ ਦਾ ਮੌਸਮ ਬਣਦਾ ਗਾ।
ਤੇ ਇਹ ਇਹ ਕੀ ਇਸ ਵਾਰ ਜਿਹੜਾ ਹੈਗਾ, ਤੁਹਾਡੀ ਗੱਲ ਰਹਿ ਗਈ ਵਿੱਚ?
ਨਹੀਂ ਨਹੀਂ ਜੀ।
ਓਕੇ ਓਕੇ ਇਹ ਇਸ ਵਾਰ ਕੀ ਰਿਹਾ? ਕਿਉਂਕਿ ਜਿਸ ਤਰ੍ਹਾਂ ਦੇ ਮਾਰਚ ਦੀ ਗੱਲ ਕਰੀਏ ਕਿ ਮਾਰਚ ਦੇ ਵਿੱਚ ਸੰਪੂਰਨ ਰੂਪ ਦੇ ਵਿੱਚ ਗਰਮੀ, ਜੇਕਰ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਨਾਲੋਂ ਮੌਸਮ ਦਾ ਮਿਜਾਜ ਇਸ ਵਾਰੀ ਚੇਂਜ ਆ, ਇਹ ਕੀ ਕਾਰਨ ਰਿਹਾ?
ਹੂੰ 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 ਮਤਲਬ ਕਿ ਇਹੀ ਸਿਸਟਮ ਨੂੰ ਤਕੜਾ ਕਰ ਗਿਆ ਨਾ, ਮਤਲਬ ਕਿ ਜਿਹੜੀ ਪਹਿਲਾਂ ਦਿਨ ਦਾ ਤਾਪਮਾਨ ਪੱਚੀ ਛੱਬੀ ਡਿਗਰੀ ਚੱਲ ਗਿਆ ਸੀਗਾ, ਕਿਤੇ ਕਿਤੇ ਪੰਜਾਬ ਦੇ ਵਿੱਚ ਸਤਾਈ ਡਿਗਰੀ ਵੀ ਰਿਕਾਰਡ ਹੋ ਚੁੱਕਿਆ ਸੀਗਾ ਇਸ ਵਾਰ ਮਾਰਚ ਮਹੀਨੇ ਦੇ ਵਿੱਚ। ਮਤਲਬ ਕਿ ਦਿਨ ਦੇ ਵਿੱਚ ਕਾਫੀ ਗਰਮਾਹਟ ਆ ਗਈ ਸੀ, ਬਲਕਿ ਰਾਤਾਂ ਵੀ ਗਰਮ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਅਤੇ ਇਹ ਆਪਾਂ ਇਹ ਪਹਿਲਾਂ ਹੀ ਸੰਭਾਵਨਾ ਸੀ ਵੀ ਸਿਸਟਮ ਆਊਗਾ ਅਤੇ ਠੰਡ ਵੀ ਕਰਕੇ ਜਾਊਗਾ ਅਤੇ ਮੀਂਹ ਗੜੇਮਾਰੀ ਵੀ ਦੇ ਕੇ ਜਾਊਗਾ ਅਤੇ ਕਿਤੇ ਕਿਤੇ ਟੋਰਨੇਡੋ ਵੀ ਬਣੂਗਾ। ਤਾਂ ਕਾਰਨ ਇਹੀ ਰਿਹਾ ਵੀ ਉਹੀ ਸਿਸਟਮ ਤਕੜਾ ਸੀਗਾ, ਸਪੋਰਟ ਮਿਲ ਗਈ। ਜੇ ਤਾਂ ਸਿਸਟਮ ਦੇ ਆਉਣ ਤੋਂ ਪਹਿਲਾਂ ਬੱਦਲਵਾਈ ਹੋਵੇ, ਛਾਂ ਜਿਹੀ ਹੋ ਜੇ, ਤਾਂ ਜਿਹੜਾ ਮੱਠਾ ਪੈ ਜਾਂਦਾ ਥੋੜ੍ਹਾ ਮਾਹੌਲ।
ਪਰ ਇਹ ਇੱਕ ਤਰ੍ਹਾਂ ਕਹਿ ਲਓ ਕਿ ਅੱਗ ਦੀ ਤਰ੍ਹਾਂ ਕੰਮ ਕਰ ਰਹੀ ਸੀ, ਹੀਟ ਹੀਟ ਇੰਪੈਕਟ ਵੀ ਪੈਂਦਾ ਸਿਸਟਮ ਦੇ ਉੱਪਰ, ਜਿਹੜੀਆਂ ਧੁੱਪਾਂ ਲੱਗ ਰਹੀਆਂ ਸੀ ਉਹ ਹੋਰ ਵੀ ਤਕੜਾ ਕਰ ਰਹੀਆਂ ਸੀ ਸਿਸਟਮ ਨੂੰ।
ਬਲਜਿੰਦਰ, ਜਿਸ ਤਰ੍ਹਾਂ ਤੁਸੀਂ ਲੰਬੇ ਸਮੇਂ ਤੋਂ ਮੌਸਮ ਤੇ ਕੰਮ ਕਰ ਰਹੇ ਹੋ, ਹਾਲਾਂਕਿ ਜੇਕਰ ਕਿਸਾਨਾਂ ਦੇ ਵਿੱਚ ਅਸੀਂ ਵੀ ਗਏ ਹਾਂ, ਬੀਤੇ ਕੱਲ ਜਿਹੜੀ ਗਰਾਊਂਡ ਤੇ ਰਿਪੋਰਟ ਕੀਤੀ ਤਾਂ ਕਿਸਾਨਾਂ ਦਾ ਵੀ ਇਹ ਕਹਿਣਾ ਸੀ ਕਿ ਇਹ ਚੀਜ਼ ਇਸ ਵਾਰ ਪਹਿਲੀ ਵਾਰ ਹੋਈ ਹੈ ਪੰਜਾਬ ਦੇ ਵਿੱਚ।
ਹਾਂਜੀ
ਟੋਰਨੇਡੋ ਦੀ ਗੱਲ ਕਰੀਏ, ਹਾਲਾਂਕਿ ਬੁਕੈਣ ਵਾਲਾ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੈ, ਪਰ ਪੰਜਾਬ ਜੇਕਰ ਗੱਲ ਕਰੋ, ਕਹਿੰਦੇ ਨੇ ਕਿ ਅਸੀਂ ਤਾਂ ਕੋਈ ਕਹਿੰਦਾ ਮੈਂ ਸਤਵੰਜਾ ਸਾਲਾਂ ਦੇ ਵਿੱਚ ਇਹ ਅਜਿਹਾ ਐਸਾ ਮੌਸਮ ਦਾ ਮਿਜ਼ਾਜ ਨਹੀਂ ਦੇਖਿਆ, ਕੋਈ ਕਹਿੰਦਾ ਮੈਨੂੰ ਵੀਹ ਪੱਚੀ ਸਾਲ ਹੋ ਗਏ ਇਹ ਜਿਹਾ ਮੌਸਮ ਦਾ ਮਿਜ਼ਾਜ ਨਹੀਂ ਦੇਖਿਆ।
ਹਾਂਜੀ।
ਕੀ ਪੰਜਾਬ ਦੀ ਗੱਲ ਕਰਾਂ ਤਾਂ ਇਹ ਚੀਜ਼ ਜਿਹੜੀ ਹੋਈ ਆ ਮਾਰਚ ਦੇ ਵਿੱਚ ਖਾਸ ਕਰ ਪਹਿਲੀ ਵਾਰ ਹੋਇਆ?
ਦੇਖੋ ਜੀ, ਹਰ ਇੱਕ ਦਾ ਆਪਣੋ ਆਪਣਾ ਏਰੀਆ ਗਾ ਹਨਾ, ਹਰ ਇੱਕ ਥਾਂ ਇੱਕੋ ਜਿਹਾ ਮੌਸਮ ਨਹੀਂ ਹੈਗਾ ਗਾ ਹਨਾ। ਜੇ ਮੈਂ ਸਾਡੇ ਪਿੰਡ ਦੀ ਗੱਲ ਕੀਤਾ, ਮੇਰੀ ਐਡੀ ਉਮਰ ਹੋ ਗਈ, ਮੈਂ ਕਿਤੇ ਸਾਡੇ ਪਿੰਡ 'ਚ ਗੜੇਮਾਰੀ ਨਹੀਂ ਦੇਖੀ, ਸਿਰਫ ਸੋਸ਼ਲ ਮੀਡੀਆ 'ਤੇ ਫੋਟੋਆਂ ਵੀਡੀਓ ਹੀ ਦੇਖੀਆਂ ਨੇ। ਅੱਜ ਤੋਂ ਮਤਲਬ ਕਿ ਜਦੋਂ ਮੈਂ ਪਲੱਸ ਟੂ ਸੀ, ਮੈਂ ਨੋਨ ਮੈਡੀਕਲ ਕਰਦਾ ਸੀਗਾ, ਸਾਡੇ ਐਗਜ਼ਾਮ ਚੱਲ ਰਹੇ ਸੀਗੇ, ਤਾਂ ਚੌ ਤੋਂ ਚੌਕੇ ਦੇ ਨਾਲ ਹੀ ਸਾਡੇ ਚੌਕੇ ਚਾਰ ਕਿਲੋਮੀਟਰ, ਤਾਂ ਉੱਥੋਂ ਮੁੰਡਾ ਸੀਗਾ, ਮਤਲਬ ਕਿ ਮੈਨੂੰ ਤਾਂ ਪਤਾ ਸੀ ਵੀ ਇੱਧਰ ਗਰਮੀ ਕੱਲ੍ਹ ਮੀਂਹ ਮੂੰਹ ਪਿਆ ਕਰ ਚਮਕ ਹੁੰਦੀ ਸੀ ਕਾਫੀ, ਅਤੇ ਸਾਡੇ ਤਾਂ ਸਿਰਫ ਮੀਂਹ ਜਿਹਾ ਪੈ ਕੇ ਲੰਘ ਗਿਆ ਸੀਗਾ। ਤਾਂ ਦੂਜੇ ਦਿਨ ਮੈਨੂੰ ਉਹਨੇ ਦੱਸਿਆ, ਕਹਿੰਦਾ ਸਾਡੇ ਤਾਂ ਏਡੇ ਏਡੇ ਗੜੇ ਪਏ ਆ, ਕਹਿੰਦਾ ਉਹ ਕਹਿੰਦਾ ਤੈਨੂੰ ਯਕੀਨ ਨਹੀਂ ਆਉਣਾ, ਸਹੁੰ ਲੱਗੇ, ਕਹਿੰਦਾ ਏਡੇ ਏਡੇ ਗੜੇ ਪਏ ਆ ਕਹਿੰਦਾ ਸਾਡੇ ਤਾਂ। ਮਤਲਬ ਕਿ ਇਹ ਨਹੀਂ ਹੈਗਾ ਵੀ ਗੜੇਮਾਰੀ ਪਹਿਲਾਂ ਵੀ ਹੁੰਦੀ ਆ, ਉਦੋਂ ਇਕੱਲੀਆਂ ਫੋਟੋਆਂ ਹੁੰਦੀਆਂ। ਉਹ ਕਹਿੰਦਾ ਮੈਂ ਫੋਟੋ ਨਹੀਂ ਖਿੱਚੀ ਕਹਿੰਦਾ ਮੈਂ, ਤੇ ਉਹਦੇ ਕੋਲ ਨਿੱਕਾ ਜਿਹਾ ਮੋਬਾਇਲ ਸੀ, ਕਹਿੰਦਾ ਜੇ ਕਹੇ ਕਿਸੇ ਕੋਲੇ ਹੋਈ ਤਾਂ ਮੈਂ ਤੈਨੂੰ ਦਿਖਾਊਂਗਾ ਕਹਿੰਦਾ। ਤੇ ਮਤਲਬ ਕਿ ਇਹ ਫਰਕ ਪੈ ਗਿਆ ਕਿ ਹੁਣ ਹਰ ਇੱਕ ਦੇ ਹੱਥ 'ਚ ਮੋਬਾਇਲ ਆ, ਹਰ ਇੱਕ ਬੰਦੇ ਦੇ ਹੱਥ 'ਚ ਮੋਬਾਇਲ ਹੈਗਾ, ਕਿਤੇ ਵੀ ਕੋਈ ਨਿੱਕੀ ਮੋਟੀ ਘਟਨਾ ਹੁੰਦੀ ਆ ਨਾਲ ਹੁੰਦੇ ਸਾਰੇ ਪਬਲਿਕ ਹੋ ਜਾਂਦੀ ਆ, ਪੂਰੇ ਵਰਲਡ ਵਾਈਡ ਫੈਲ ਜਾਂਦੀ ਆ ਉਹ ਗੱਲਬਾਤ ਹੁੰਦੀ ਆ ਜਿਹੜੀ। ਮਾਹੌਲ ਆ ਜਿਹੜਾ ਕੁਝ ਇਸ ਤਰ੍ਹਾਂ ਦਾ ਬਣ ਗਿਆ ਕਿ ਗੱਲ ਪਹਿਲਾਂ ਟੋਰਨੇਡੋ ਪਹਿਲਾਂ ਵੀ ਆਉਂਦੇ ਸੀ, ਗੜੇਮਾਰੀ ਪਹਿਲਾਂ ਵੀ ਹੁੰਦੀ ਸੀਗੀ, ਥੋੜ੍ਹਾ ਜਿਹਾ ਹੁਣ ਇਹਨਾਂ ਨੂੰ ਜਿਹੜਾ ਗਲਤ ਤਰੀਕਿਆਂ ਦੇ ਵੱਲ ਜੋੜਿਆ ਜਾ ਰਿਹਾ ਹੈਗਾ ਹਨਾ।
ਇੱਕ ਚੀਜ਼ ਹੋਰ ਆ, ਮਤਲਬ ਬਣਾਵਟੀ ਮੀਂਹ ਦੀ ਜਿਹੜੀ ਹੈਗੀ ਆ ਉਹ ਬੜੀ ਗੱਲ ਚੱਲ ਰਹੀ ਹੈ ਕਿ ਜਿਹੜਾ ਇਹ ਮੀਂਹ ਆ ਇਹ ਕੁਦਰਤੀ ਨਹੀਂ ਸੀ, ਇਹ ਮਨੁੱਖ ਦੇ ਵੱਲੋਂ ਪਵਾਇਆ ਗਿਆ, ਭਾਵ ਪਹਿਲਾਂ ਪੂਰੀ ਘੜਿਆ ਗਿਆ ਇਸ ਚੀਜ਼ ਨੂੰ, ਉਸ ਤੋਂ ਬਾਅਦ ਪਵਾਇਆ ਪਵਾਇਆ ਗਿਆ।
ਹੂੰ ਹੂੰ ਬਿਲਕੁਲ ਜੀ।
ਉਸ ਚੀਜ਼ ਉਸ ਚੀਜ਼ ਦੇ ਕੀ ਤੱਥ ਨੇ ਕਿ ਵਾਕਿਆ ਦੇ ਵਿੱਚ ਇਹ ਬਣਾਵਟੀ ਮੀਂਹ ਸੀ ਜਾਂ ਬਣਾਵਟੀ ਮੀਂਹ ਕੁਝ ਹੁੰਦਾ ਵੀ ਹੈ?
ਨਹੀਂ, ਬਿਲਕੁਲ ਇਹ ਸੱਚ ਆ ਵੀ ਬਣਾਵਟੀ ਮੀਂਹ ਪਵਾਇਆ ਜਾ ਸਕਦਾ ਹੈਗਾ, ਪਰ ਬਣਾਵਟੀ ਮੀਂਹ ਪਾਉਣਾ ਕੋਈ ਖੇਡ ਨਹੀਂ ਹੈਗੀ ਕਿ ਕੋਈ ਉਹ 'ਤੇ ਲੱਖਾਂ ਕਰੋੜਾਂ ਦਾ ਖਰਚ ਆਉਂਦਾ ਹੈਗਾ ਉਸ ਪ੍ਰੋਜੈਕਟ ਨੂੰ ਅੱਗੇ ਵਧਾਉਣ ਖਾਤਰ, ਅਤੇ ਕੋਈ ਕਿਸੇ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਇੱਦਾਂ ਬਰਬਾਦ ਕਰ ਸਕੇ ਪੈਸਾ। ਅਤੇ ਨਕਲੀ ਮੀਂਹ ਪਵਾਇਆ ਜਾ ਸਕਦਾ, ਇਹ ਇਹ ਚੀਜ਼ ਸੱਚ ਆ, ਇਹ ਅਸੀਂ ਮਤਲਬ ਕਿ ਇਨਕਾਰ ਨਹੀਂ ਕਰਦੇ ਵੀ ਮੀਂਹ ਪਵਾਇਆ ਨਹੀਂ ਜਾ ਸਕਦਾ ਹੈਗਾ। ਅਰਬ ਕਾਊਂਟੀਆਂ 'ਚ ਇੱਦਾਂ ਕਿਤੇ ਨਾ ਕਿਤੇ ਥੋੜ੍ਹੇ ਲਿਮਟਿਡ ਏਰੀਆ ਦੇ ਵਿੱਚ ਮੀਂਹ ਪਵਾਇਆ ਜਾ ਸਕਦਾ ਹੈਗਾ, ਪਰ ਵੱਡੇ ਲੈਵਲ 'ਤੇ ਮੀਂਹ ਨਹੀਂ ਪਵਾਇਆ ਜਾ ਸਕਦਾ ਹੈਗਾ। ਕਈ ਵਾਰ ਹੁਣ ਗੱਲ ਚੱਲਦੀ ਹੁੰਦੀ ਆ ਵੀ ਜਿੱਦਾਂ ਪਿੱਛੇ ਹੁਣ ਆਹੀ ਕਲਾਊਡ ਜੀ ਲੰਘ ਕੇ ਹਟਿਆ ਗਏ, ਉੱਚ ਪੱਧਰੀ ਬੱਦਲਵਾਈ ਦਸ ਕਿਲੋਮੀਟਰ ਦੀ ਉਚਾਈ ਤੋਂ ਉੱਪਰ ਸੀ ਇਹ, ਤਾਂ ਇਹਦੇ ਵਿੱਚ ਦੀ ਜਦੋਂ ਲਾਈਨਾਂ ਜਿਹੀਆਂ ਬਣਦੀਆਂ, ਜਹਾਜ਼ ਲੰਘਦੇ ਨੇ, ਤਾਂ ਅਕਸਰ ਲੋਕ ਕਹਿ ਦਿੰਦੇ ਨੇ ਕਿ ਇਹ ਛਿੜਕਾਅ ਕੀਤਾ ਜਾ ਰਿਹਾ ਹੈਗਾ, ਸਪਰੇਅ ਕੀਤੀ ਜਾ ਰਹੀ ਹੈ ਹਨਾ, ਗਲਤ ਮਤਲਬ ਕਿ ਗੜੇਮਾਰੀ ਪਵਾਉਣ ਲਈ ਜਾਂ ਇੱਦਾਂ ਕਰਨ ਲਈ।
ਸਪਰੇਅ ਕੀਤੀ ਜਾ ਰਹੀ।
ਤਾਂ ਹੁਣ ਦੇਖੋ ਅੱਜ ਵੀ ਲੰਘੀ, ਅੱਜ ਕਿਤੇ ਗੜੇਮਾਰੀ ਹੋਈ ਹੈ ਜਾਂ ਕੱਲ੍ਹ ਨੂੰ ਵੀ ਨਹੀਂ ਹੋਣੀ, ਪਰਸੋਂ ਵੀ ਨਹੀਂ ਹੋਣੀਗੀ। ਹਾਲਾਂਕਿ ਛੇ ਸੱਤ ਨੂੰ ਹਲਕਾ ਜਿਹਾ ਮੀਂਹ ਜ਼ਰੂਰ ਪੈ ਸਕਦਾ, ਉੱਦੇ ਵੀ ਗੜੇਮਾਰੀ ਦੇ ਕੋਈ ਚਾਂਸ ਨਹੀਂ ਹੈਗੇ ਗੇ। ਲਗਭਗ ਦਸ ਗਿਆਰਾਂ ਮਾਰਚ ਤੱਕ ਹਲੇ ਕੋਈ ਵੀ ਗੜੇਮਾਰੀ ਦੇ ਚਾਂਸ ਨਹੀਂ ਹੈਗੇ ਗੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਬੱਦਲਵਾਈ ਅੱਜ ਵੀ ਲੀਹਾਂ ਪੈਂਦੀਆਂ ਰਹੀਆਂ ਅਸਮਾਨ ਦੇ ਉੱਪਰ, ਫਿਰ ਅੱਜ ਗੜੇਮਾਰੀ ਜਾਂ ਕੱਲ੍ਹ ਨੂੰ ਗੜੇਮਾਰੀ ਕਿਉਂ ਨਹੀਂ ਹੋਊਗੀ ਹੁਣ?
ਮੈਂ ਜੀ ਜੀ
ਤੇ ਇੱਕ ਇੱਕ ਹੋਰ ਗੱਲ ਆ ਵੀ ਇੱਕ ਮੈਨੂੰ ਹੋਰ ਵੀ ਬੰਦੇ ਨੇ ਵੀਡੀਓ ਭੇਜੀਆਂ ਸੀ, ਕਹਿੰਦਾ ਬਾਈ ਇਹ ਦੇਖੋ ਛਿੜਕਾਅ ਹੋ ਰਿਹਾ ਹੈਗਾ, ਕਹਿੰਦਾ ਜਹਾਜ਼ ਲੰਘੇ ਜਾ ਰਹੇ ਨੇ। ਤਾਂ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਤੂੰ ਵੀ ਮੈਨੂੰ ਫਲਾਈਟ ਫਲਾਈਟ ਰਡਾਰ ਖੋਲ, ਮੈਂ ਕਿਹਾ ਤੂੰ ਉੱਥੇ ਚੈੱਕ ਕਰ, ਇਹ ਜਹਾਜ਼ ਨਿਕਲੇ ਆਉਣਗੇ ਵੀ ਜਾ ਰਹੇ ਨੇ, ਤੇ ਟੈਪ ਕਰ ਵੀ ਕਿੱਧਰ ਨੂੰ ਜਾ ਰਹੇ, ਕਿਹੜੀ ਕੰਪਨੀ ਨੇ। ਤਾਂ ਉਹਨੇ ਦੇਖਿਆ ਇੱਕ ਮਤਲਬ ਕਿ ਦਿੱਲੀ ਤੋਂ ਲੰਡਨ ਨੂੰ ਜਾ ਰਿਹਾ ਸੀ, ਇੱਕ ਦਿੱਲੀ ਤੋਂ ਕੈਨੇਡਾ ਨੂੰ ਜਾ ਰਿਹਾ ਸੀ, ਨਾਲ ਸਾਰੀ ਡਿਟੇਲ ਦਿੱਤੀ ਹੋਈ ਸੀਗੀ। ਤਾਂ ਫਿਰ ਉਹ ਕਿੱਦਾਂ ਛਿੜਕਾਅ ਕਰ ਸਕਦੇ ਹੈਗੇ? ਇਹ ਅਸਲ ਦੇ ਵਿੱਚ ਜਦੋਂ ਕਾਰਬਨ ਡਾਈਆਕਸਾਈਡ ਛੱਡਦੇ ਨਾ ਪਿੱਛੇ, ਇਹ ਜਿਹੜੀ ਹਾਈ ਕਲਾਊਡ ਉੱਚ ਪੱਧਰੀ ਬੱਦਲਵਾਈ ਹੁੰਦੀ ਹੈਗੀ, ਉਹਦੇ ਸੰਪਰਕ 'ਚ ਆਉਂਦੇ ਆ, ਤਾਂ ਉਹ ਜਿਹੜੀ ਭਾਫ ਹੁੰਦੀ ਆ ਮਾੜੀ ਮੋਟੀ ਉਹ ਸੰਘਣੀ ਹੋ ਜਾਂਦੀ ਹੈ ਇਹਦੇ ਨਾਲ, ਜੋ ਸੰਪਰਕ ਕਾਰਬਨ ਡਾਈਆਕਸਾਈਡ ਦੇ ਵਿੱਚ ਆਉਂਦੀ ਹੈਗੀ, ਤਾਂ ਉਹਦਾ ਕਰਕੇ ਜਿਹੜੀ ਲਾਈਨ ਜੀ ਸੰਘਣੀ ਬਣ ਜਾਂਦੀ ਹੈ, ਉਹ ਥੋੜ੍ਹਾ ਥੋੜ੍ਹਾ ਟਾਈਮ ਦਿਖਦੀ ਰਹਿੰਦੀ ਹੈ। ਉਦੋਂ ਦਿਖਦੀ ਹੈਗੀ ਉਦੋਂ ਜਦੋਂ ਜਿਹੜੀ ਪੱਛਮੀ ਜੈਟ ਆ, ਜਿਹੜੀ ਤਾਂ ਹਾਲੇ ਪੰਜ ਕਿਲੋਮੀਟਰ ਦੀ ਉਚਾਈ 'ਤੇ ਹਵਾਵਾਂ ਚੱਲਦੀਆਂ ਨੇ, ਉਹ ਜਦੋਂ ਮੱਠੀਆਂ ਪੈ ਜਾਂਦੀਆਂ ਨੇ ਤਾਂ ਉਹ ਲਾਈਨ ਆ ਜਿਹੜੀ ਜ਼ਿਆਦਾ ਟਾਈਮ ਤੱਕ ਟਿਕੀ ਰਹਿੰਦੀ ਆ ਅਸਮਾਨ ਦੇ ਉੱਪਰ। ਜਦੋਂ ਪੱਛਮੀ ਜੈਟ ਜਿਹੜੀਆਂ ਤਾਂਹਲੀਆਂ ਹਵਾਵਾਂ ਨੇ ਜ਼ਿਆਦਾ ਤੇਜ਼ ਹੁੰਦੀਆਂ ਨੇ, ਤਾਂ ਉਹ ਜਿਹੜੀ ਲਾਈਨ ਜੀ ਨਾਲ ਹੁੰਦੇ ਜਹਾਜ਼ ਦੇ ਪਿੱਛੇ ਪਿੱਛੇ ਮਿਟਦੀ ਤੁਰੀ ਜਾਂਦੀ ਹੈਗੀ।
ਮਤਲਬ ਜਦੋਂ ਬੱਦਲਾਂ ਦੇ ਵਿੱਚ ਦੀ ਜਹਾਜ਼ ਜਿਹੜੇ ਹੈਗੇ ਲੰਘਦੇ ਨੇ, ਜਦੋਂ ਇਹ ਇਹ ਮਿਜ਼ਾਜ 'ਚ ਹੁੰਦਾ ਬੱਦਲਾਂ ਦੇ ਵਿੱਚ ਦੀ ਜਹਾਜ਼ ਲੰਘਦੇ, ਤਾਂ ਉਸ ਵੇਲੇ ਇਹ ਚੀਜ਼ਾਂ ਹੋਣੀਆਂ ਆਮ ਨੇ।
ਹੂੰ ਹੂੰ ਬਿਲਕੁਲ ਜੀ, ਨਾਰਮਲ ਹੈ, ਇਸ ਨਾਰਮਲ ਗੱਲ ਆ ਗਈ, ਇਹ ਕੋਈ ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਅਸਲ ਦੇ ਵਿੱਚ ਇਹ ਨਹੀਂ ਹੈਗਾ ਵੀ ਜਿੰਨ ਕੋਈ ਵੀ ਬੱਦਲਬਾਈ ਅਸਮਾਨ ਦੇ ਵਿੱਚ ਖੜੀ ਹੈ, ਜਹਾਜ਼ ਲੰਘ ਗਿਆ ਵੀ ਉਹ ਲੀਹ ਬਣੂਗੀ ਬਣੂਗੀ। ਇਹ ਲੀਹ ਉਦੋਂ ਬਣਦੀ ਆ ਜਦੋਂ ਹਾਈ ਕਲਾਊਡ ਹੁੰਦੇ, ਸਾਹੀ ਜੀ ਬੱਦਲਬਾਈ, ਸਾਹੀ ਜੀ ਹੁੰਦੀ ਹੈ ਜਿਹੜੀ ਬੱਦਲਬਾਈ, ਉਹ ਜਿਹਨੂੰ ਆਪਾਂ ਹਾਈ ਕਲਾਊਡ ਵੀ ਕਹਿ ਦਿੰਦੇ ਜਾਂ ਸਾਇਰਸ ਸਾਇਰਸ ਕਲਾਊਡ ਵੀ ਕਹਿ ਦਿੰਦੇ ਹੈਗੇ। ਮਤਲਬ ਕਿ ਜਿਹੜੀ ਮਿਡ ਲੈਵਲ ਬੱਦਲਬਾਈ ਹੁੰਦੀ ਆ ਉਹਦੇ ਵਿੱਚ ਦੀ ਨਹੀਂ, ਮਤਲਬ ਕਿ ਜਹਾਜ਼ ਤਾਂ ਥੋੜ੍ਹਾ ਉੱਪਰ ਦੀ ਲੰਘਦੇ ਨੇ, ਤੇ ਜਿਹੜੀ ਹੇਠਲੀ ਬੱਦਲਬਾਈ ਹੁੰਦੀ ਆ ਜੋ ਜਹਾਜ਼ ਲੰਘ ਰਿਹਾ ਉਹਦੇ ਵਿੱਚ ਦੀ ਨਹੀਂ ਉਹ ਬਣੂਗੀ ਲਾਈਨ ਜੀ। ਇਹ ਉਦੋਂ ਹੀ ਬਣਦੀ ਆ ਜਦੋਂ ਜਦੋਂ ਹਾਈ ਕਲਾਊਡ ਲੰਘਦੇ ਹੁੰਦੇ ਨੇ ਅਸਮਾਨ ਦੇ ਵਿੱਚ ਦੀ।
ਜਿਹੜੇ ਛਿੜਕਾਅ ਦੀ ਗੱਲ ਆ, ਕੋਈ ਐਸਾ ਇੱਦਾਂ ਛਿੜਕਾਅ ਐਸਾ ਹੁੰਦਾ ਵੀ ਆ ਜਾਂ ਤੁਸੀਂ ਹੁਣ ਤੱਕ ਆਪਣੇ ਤਜਰਬੇ ਦੇ ਵਿੱਚ ਪੜ੍ਹਿਆ ਹੋਵੇ, ਕਿਤੇ ਸੁਣਿਆ ਹੋਵੇ ਇੱਦਾਂ ਦਾ ਛਿੜਕਾਅ ਕੁਝ ਹੁੰਦਾ ਆ?
ਨਹੀਂ, ਅਸੀਂ ਤਾਂ ਸੋਸ਼ਲ ਮੀਡੀਆ 'ਤੇ ਜਿਹੜੇ ਪੇਜਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਉੱਥੇ ਵੀ ਜਾ ਕੇ ਹੈ ਨਾ ਉਹਨਾਂ ਤੋਂ ਪ੍ਰੂਫ ਮੰਗਣ ਦੀ ਕੋਸ਼ਿਸ਼ ਕੀਤੀ ਆ, ਤਾਂ ਉਹ ਮਤਲਬ ਕਿ ਬਲੌਕ ਹੀ ਕਰ ਜਾਂਦੇ ਆ ਪੇਜਾਂ ਤੋਂ ਸਾਨੂੰ। ਮੇਰੀ I D ਤੋਂ ਵੀ ਮੈਂ ਕਮੈਂਟ ਕੀਤਾ ਜਾ ਕੇ ਸਾਨੂੰ ਪ੍ਰੂਫ ਦਿਓ, ਅਤੇ ਅਸੀਂ ਮੈਂ ਉਹਨਾਂ ਨੂੰ ਸਮਝਾਇਆ ਵੀ ਇਹ ਸਾਰਾ ਕੁਛ ਇੱਦਾਂ ਹੁੰਦਾ, ਤਾਂ ਮੈਨੂੰ ਬਲੌਕ ਹੀ ਕਰ ਗਏ। ਪੇਜ ਤੋਂ ਵੀ ਬਲੌਕ ਕਰਤਾ, ਮੈਂ I D ਤੋਂ ਕਮੈਂਟ ਕੀਤਾ ਉੱਥੋਂ ਵੀ ਬਲੌਕ ਕਰਤਾ। ਉੱਥੇ ਮਤਲਬ ਕਿ ਸੱਚ ਬੋਲਣ ਹੀ ਨਹੀਂ ਦਿੱਤਾ ਜਾ ਰਿਹਾ, ਉਹ ਆਪਦੇ ਵਿਊ ਲੈ ਰਹੇ ਨੇ ਸਾਰੇ ਇੱਦਾਂ ਦੀਆਂ ਅਫਵਾਹਾਂ ਫੈਲਾ ਕੇ। ਪੰਜਾਬ ਦੀਆਂ ਇੰਨੀਆਂ ਸੋਹਣੀਆਂ ਰੁੱਤਾਂ ਨੇ, ਗਰਮੀ ਆਉਂਦੀ ਆ, ਠੰਡ ਆਉਂਦੀ ਆ, ਆਪਾਂ ਹਰ ਇੱਕ ਚੀਜ਼ ਨੂੰ ਹਟਾਉਣੇ ਆਗੇ। ਜਿੱਥੇ ਗਰਮੀ ਠੰਡ ਆ ਉੱਥੇ ਸੀਵੀਅਰ ਵੈਦਰ ਹੋਣਾ ਵੀ ਆਮ ਗੱਲ ਹੈਗੀ। ਉੱਥੇ ਗੜੇਮਾਰੀ ਵੀ ਪਹਿਲਾਂ ਤੋਂ ਹੁੰਦੀਆਂ ਨੇ ਆ ਰਹੀਆਂ ਨੇ, ਆਪਣੇ ਬਜ਼ੁਰਗਾਂ ਤੋਂ ਪੁੱਛ ਲਿਓ ਜਾ ਕੇ ਹੈ ਨਾ, ਵੀ ਪਹਿਲਾਂ ਵੀ ਫਸਲਾਂ ਦੇ ਨੁਕਸਾਨ ਹੋ ਜਾਂਦੇ ਸੀਗੇ, ਅਤੇ ਹੁਣ ਤਾਂ ਫੇਰ ਵੀ ਕਾਫੀ ਇੰਪਰੂਵਮੈਂਟ ਹੋਇਆ, ਆਪਣੇ ਤਕਨੀਕੀ ਹੋਰ ਤਕਨੀਕਾਂ ਵਧ ਗਈਆਂ, ਮਸ਼ੀਨਰੀ ਵੱਧ ਗਈ।
ਜੀ। ਅੱਛਾ, ਜਿਹੜੇ ਨਕਲੀ ਮੀਂਹ ਤੁਸੀਂ ਗੱਲ ਕਰ ਰਹੇ ਸੀ, ਮੈਂ ਚਾਹੂੰਗਾ ਉਹਨੂੰ ਥੋੜ੍ਹਾ ਜ਼ਰੂਰ ਸਮਝਾਓ। ਜੇ ਤੁਸੀਂ ਕਿਹਾ ਕਿ ਬਹੁਤੇ ਵੱਡੇ ਪੱਧਰ ਤੇ ਨਹੀਂ ਕਰਿਆ ਜਾ ਸਕਦਾ, ਛੋਟੇ ਪੱਧਰ ਤੇ ਬਹੁਤੇ ਦੇਸ਼ ਜਿਹੜੇ ਇਹਨੂੰ ਕਰਦੇ ਰਹੇ, ਉਹ ਕਿਸ ਤਰ੍ਹਾਂ ਦੇ ਨਾਲ ਹੁੰਦਾ, ਕੁਝ ਉਸ ਬਾਰੇ ਕੋਈ ਜਾਣਕਾਰੀ?
ਹੂੰ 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 ਉਹ ਤੇ ਸਿਲਵਰ ਮਤਲਬ ਕਿ ਪਹਿਲੀ ਸ਼ਰਤ ਤਾਂ ਇਹ ਹੁੰਦੀ ਹੈ ਜੀ ਨਕਲੀ ਮੀਂਹ ਪਾਉਣ ਲਈ ਵੀ ਬੱਦਲਵਾਈ ਅਸਮਾਨ ਦੇ ਵਿੱਚ ਹੋਣੀ ਜ਼ਰੂਰੀ ਆ। ਹੁਣ ਸਾਫ਼ ਅਸਮਾਨ ਹੈਗਾ, ਇੱਥੇ ਹੁਣ ਕੋਈ ਵੀ ਛਿੜਕਾਅ ਕਰ ਲਓ ਕੋਈ ਮੀਂਹ ਨਹੀਂ ਪੈਣਾ ਗਾ। ਉਹਦੇ ਲਈ ਪਹਿਲੀ ਸ਼ਰਤ ਇਹ ਹੁੰਦੀ ਆ ਵੀ ਆਇਓ ਮਤਲਬ ਕਿ ਬੱਦਲਵਾਈ ਹੋਣੀ ਜ਼ਰੂਰੀ ਹੁੰਦੀ ਆ, ਮਿਡ ਲੈਵਲ ਬੱਦਲਵਾਈ ਹੁੰਦੀ ਆ ਜਿਹੜੀ ਦਰਮਿਆਨੀ ਉਚਾਈ ਵਾਲੀ, ਉਹਦੇ 'ਤੇ ਫਿਰ ਸਿਲਵਰ ਆਇਓਡਾਈਡ ਦਾ ਛਿੜਕਾਅ ਕੀਤਾ ਜਾਂਦਾ ਗਾ ਜਹਾਜ਼ਾਂ ਦੇ ਥਰੂ, ਅਤੇ ਉਹ ਜਿਹੜੀ ਬੱਦਲਵਾਈ ਹੁੰਦੀ ਹੈਗੀ ਜਿਹੜੀ ਫਾਲਤੂ ਹੁੰਦੀ ਹੈ ਡੈੱਡ ਬੱਦਲਵਾਈ, ਉਹਦੇ 'ਚ ਜਿਹੜੀ ਮਾੜੀ ਮੋਟੀ ਭਾਫ ਹੁੰਦੀ ਉਹ ਸੰਘਣੀ ਹੋਣੀ ਸ਼ੁਰੂ ਹੋ ਜਾਂਦੀ ਹੈ, ਅਤੇ ਉਹਦੇ 'ਚੋਂ ਮੀਂਹ ਦੀਆਂ ਬੂੰਦਾਂ ਜਿਹੜੀਆਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਕੁਝ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੁੰਦਾ ਗਾ। ਹੁਣ ਪਿਛਲੇ ਸਾਲ ਨਵੰਬਰ ਦੇ ਵਿੱਚ ਜਦੋਂ ਜ਼ਿਆਦਾ ਪੋਲੂਸ਼ਨ ਹੋਇਆ ਸੀ ਤਾਂ ਦਿੱਲੀ ਜਿਹੜੀ ਪੰਜਾਬ ਨੂੰ ਬਲੇਮ ਕਰ ਰਹੀ ਸੀ ਵੀ ਪੋਲੂਸ਼ਨ ਸਾਡਾ ਇਹ ਪੰਜਾਬ ਕਰਕੇ ਹੋ ਰਿਹਾ, ਪਰਾਲੀ ਕਰਕੇ ਹੋ ਰਿਹਾ, ਤਾਂ ਸਰਕਾਰ ਨੇ ਐਲਾਨ ਕੀਤਾ ਸੀ ਵੀ ਇੱਕੀ ਨਵੰਬਰ ਦੇ ਲਾਗੇ ਵੀ ਅਸੀਂ ਨਕਲੀ ਮੀਂਹ ਪਵਾਵਾਂਗੇ ਦਿੱਲੀ ਦੇ ਵਿੱਚ।
ਹੂੰ
ਤਾਂ ਜਿੱਦਾਂ ਇੱਕੀ ਨਵੰਬਰ ਆਇਆ, ਮੈਂ ਬੜੀ ਬੇਸਬਰੀ ਨਾਲ ਉਡੀਕ ਰਿਹਾ ਸੀ ਵੀ ਕੀ ਕਰਨਗੇ ਇਹ, ਕਿਉਂਕਿ ਮੈਨੂੰ ਪਤਾ ਸੀਗਾ ਵੀ ਇਹਨਾਂ ਨੇ ਫੇਰ ਫੇਰ ਗੇਮ ਘੁਮਾ ਦੇਣੀ ਹੈਗੀ।
ਹੂੰ
ਤਾਂ ਜਿੱਦੇ ਇੱਕੀ ਨਵੰਬਰ ਆਇਆ ਤਾਂ ਫਿਰ ਨਿਊਜ਼ ਟਾਈਮਜ਼ ਆਫ ਇੰਡੀਆ ਦੀ ਖਬਰ ਆਈ ਕਿ ਸਰਕਾਰ ਨੇ ਜਿਹੜਾ ਇਹ ਟਾਲ ਦਿੱਤਾ ਪ੍ਰੋਗਰਾਮ, ਕਿਉਂਕਿ ਮਾਹੌਲ ਕਹਿੰਦੇ ਅਨੁਕੂਲ ਨਹੀਂ ਹੈਗਾ ਗਾ।
ਨਕਲੀ। ਹੂੰ
ਜੇ ਇੰਨਾ ਸੌਖਾ ਹੁੰਦਾ, ਖੇਡਾਂ ਲੋਕਾਂ ਨੇ ਖੇਡ ਬਣਾ ਰੱਖੀ ਹੈ ਇਸ ਚੀਜ਼ ਨੂੰ, ਮਤਲਬ ਕਿ ਜੇ ਇੰਨਾ ਸੌਖਾ ਹੁੰਦਾ ਫਿਰ ਪਵਾ ਨਾ ਲਿਆ ਜਾਂਦਾ ਮੀਂਹ, ਪੋਲਿਊਸ਼ਨ ਨਾ ਘੱਟ ਜਾਂਦਾ ਫਿਰ ਉੱਥੇ।
ਹੂੰ ਹਾਂ ਬਿਲਕੁਲ, ਨਕਲੀ ਵੀ ਫਿਰ ਤਾਂ ਜਦੋਂ ਜ਼ਰੂਰਤ ਹੋਵੇ ਉਦੋਂ ਪਵਾ ਲਿਆ ਜਾਵੇ।
ਹਾਂ, ਪਵਾ ਲਿਆ ਜਾਵੇ ਫਿਰ ਜੇ ਇੰਨਾ ਸੌਖਾ ਹੋਵੇ। ਇਹ ਇਹ ਸੱਚ ਆ ਵੀ ਪਾਇਆ ਜਾਂਦਾ ਗਾ, ਪਰ ਉਹਦੇ ਲਈ ਖਰਚੇ ਵੀ ਬਹੁਤ ਹੁੰਦੇ ਨੇ ਅਤੇ ਲਿਮਟਿਡ ਏਰੀਆ ਵਿੱਚ ਹੀ ਪਵਾਇਆ ਜਾ ਸਕਦਾ ਉਹ।
ਹੂੰ
ਉਹ ਤਾਂ ਮਤਲਬ ਕਿ ਜਿੱਥੇ ਸਰਦਾ ਨਹੀਂ ਗਾ ਉੱਥੇ ਪਵਾਇਆ ਜਾ ਸਕਦਾ ਗਾ, ਮਤਲਬ ਕਿ ਉਹੀ ਮਜਬੂਰੀ ਵਿੱਚ ਪਵਾਉਂਦੇ ਨੇ ਲੋਕ।
ਹੂੰ ਮਜਬੂਰੀ ਚ।
ਹਾਂ
ਅੱਛਾ, ਹੁਣ ਜੇ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੀ ਗੱਲ ਕਰੀਏ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਗੜੇਮਾਰੀ ਉਹ ਵੀ ਉਹ ਵੀ ਤੁਸੀਂ ਆਪਣੇ ਪੇਜ ਤੋਂ ਜਿਹੜਾ ਦੱਸ ਦਿੱਤਾ ਸੀ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿਸੇ ਮੌਸਮ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ, ਖਾਸ ਕਰ ਜੇਕਰ ਫਸਲਾਂ ਦੀ ਗੱਲ ਕਰੀਏ, ਜਿਹੜੇ ਪਾਸੇ ਗੜੇਮਾਰੀ ਹੋਈ ਉਸ ਪਾਸੇ ਲਗਭਗ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਗਈਆਂ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਜਿਹੜਾ ਉਹ ਰਹਿਣ ਵਾਲਾ?
ਹਾਂਜੀ, ਇਹ ਇੱਕ ਗੱਲ ਤਾਂ ਹੈ, ਆਪਾਂ ਇਹ ਜਿਹੜਾ ਟੋਰਨੇਡੋ ਅਸੀਂ ਦੋ ਦਿਨ ਪਹਿਲਾਂ ਦੱਸ ਦਿੱਤਾ ਸੀਗਾ ਹੈ ਨਾ ਲਿਖਤੀ ਰੂਪ ਦੇ ਵਿੱਚ, ਪੇਜ ਆਪਣਾ ਚੱਲ ਨਹੀਂ ਰਿਹਾ, ਉਹਦਾ ਕਰਕੇ ਵੀਡੀਓ ਨਹੀਂ ਪਾ ਸਕੇਗੇ। ਨਹੀਂ ਆਪਾਂ ਡਿਟੇਲ ਦੇ ਵਿੱਚ ਪੂਰੀ ਗੱਲਬਾਤ ਕਰਨੀ ਸੀ ਵੀ ਭਾਈ ਆਹ ਏਰੀਆ ਦੇ ਵਿੱਚ ਬਣਨ ਦੀ ਜ਼ਿਆਦਾ ਸੰਭਾਵਨਾ। ਲਿਖਤੀ ਦੇ ਵਿੱਚ ਉੱਥੇ ਨਿੱਕੀ ਪੋਸਟ ਹੀ ਪੈਂਦੀ ਆ ਮੇਰੇ ਪੇਜ 'ਤੇ, ਤਾਂ ਲਿਮਟਿਡ ਜੀ ਗੱਲ ਕੀਤੀ ਉੱਥੇ ਮੈਂ ਲਿਖ ਕੇ ਅਤੇ ਉਹਦੇ ਦੱਸਿਆ ਵੀ ਪੰਜਾਬ ਦੇ ਵਿੱਚ ਟੋਰਨੇਡੋ ਬਣ ਸਕਦਾ।
ਜੀ।
ਪਹਿਲੀ ਪ੍ਰੋਬੇਬਿਲਿਟੀ ਸੰਭਾਵਨਾ ਹੈਗੀ ਸੀ ਕਿਉਂਕਿ ਹਾਈ ਕੈਪ ਇੰਡੈਕਸ ਜ਼ਿਆਦਾ ਸੀਗਾ, ਮਤਲਬ ਕਿ ਜੋ ਸਿਮੂਲੇਟਰ ਸੈਟਲਾਈਟ ਇਮੇਜ ਦੇਖ ਰਹੇ ਸੀ ਵੀ ਆਉਂਦੇ ਦਿਨਾਂ ਵਿੱਚ ਕਿੱਦਾਂ ਦੀ ਸੈਟਲਾਈਟ ਦੇ ਵਿੱਚ ਬੱਦਲਵਾਈ ਬਣ ਸਕਦੀ ਹੈਗੀ, ਉਹਦੇ ਵਿੱਚ ਸੁਪਰ ਸੈੱਲ ਬੱਦਲਵਾਈ ਬਣਦੀ ਦਿਖਾਈ ਦੇ ਰਹੀ ਸੀ ਵੀ ਗੜੇਮਾਰੀ ਵਾਲੀ, ਤਾਂ ਕਨਫਰਮ ਸੀਗਾ ਵੀ ਟੋਰਨੇਡੋ ਬਣੂਗਾ ਹੀ ਬਣੂਗਾ।
ਹੂੰ ਹੂੰ ਹੂੰ
ਤਾਂ ਜਦੋਂ ਮੈਂ ਰਡਾਰ 'ਤੇ ਦੇਖਿਆ ਦੋ ਵਜੇ ਦੇ ਕਰੀਬ, ਦੋ ਢਾਈ ਵਜੇ ਦੇ ਕਰੀਬ, ਤਾਂ ਜਿਹੜਾ ਰੈੱਡ ਸਪੋਟ ਜਿਹੜੇ ਦਿਖਾਈ ਦੇ ਰਹੇ ਸੀ, ਜਿਹੜਾ ਪਟਿਆਲਾ ਰਡਾਰ ਸਰਕਾਰੀ ਏਜੰਸੀ ਦਾ ਚੱਲਦਾ ਗਾ, ਪਟਿਆਲਾ ਯੂਨੀਵਰਸਿਟੀ 'ਚ ਲੱਗਿਆ ਹੋਇਆ ਹੈਗਾ, ਉਹ 'ਤੇ ਰਡਾਰ ਸੀ ਜਿਹੜੇ ਰਡਾਰ 'ਤੇ ਰੈੱਡ ਸਪੋਟ ਜਿਹੜੇ ਦਿਖਾਈ ਦੇ ਰਹੀ ਸੀ, ਇਹ ਕਨਫਰਮ ਸੀ, ਮੈਂ ਸੌ ਪਰਸੈਂਟ ਕਨਫਰਮ ਕਨਫਰਮ ਸੀ ਆਪਦੇ ਵੱਲੋਂ ਵੀ ਟੋਰਨੇਡੋ ਕਿਤੇ ਨਾ ਕਿਤੇ ਬਣ ਚੁੱਕਿਆ ਹੈਗਾ। ਮੈਂ ਦੋ ਵਜੇ ਪੋਸਟ ਪਾਈ ਬਈ ਟੋਰਨੇਡੋ ਬਣਨ ਦੀ ਪੂਰੀ ਸੰਭਾਵਨਾ ਗੀ, ਜੇ ਕੋਈ ਕਿਸੇ ਕੋਲ ਬਣਦਾ ਤਾਂ ਫੋਟੋ ਵੀਡੀਓ ਬਣਾਇਓ, ਦੂਰ ਹੋ ਕੇ ਵੀਡੀਓ ਬਣਾਇਓ ਵੀ ਨੁਕਸਾਨ ਕਰ ਜਾਣਾ ਹੁੰਦਾ ਗਾ, ਵੀ ਜੇ ਕਿਸੇ ਕੋਲ ਹੈਗੀ ਤਾਂ ਵੀਡੀਓ ਭੇਜੋ। ਤਾਂ ਘੰਟੇ ਕੁ ਬਾਅਦ ਮੈਨੂੰ ਤਿੰਨ ਕੁ ਵਜੇ ਕਿਸੇ ਨੇ ਵੀਡੀਓ ਭੇਜੀ, ਕਹਿੰਦੇ ਮੋਗੇ ਕੋਲ ਟੋਰਨੇਡੋ ਬਣਿਆ। ਤਾਂ ਫਿਰ ਮੈਂ ਇੱਕ ਹੋਰ ਪੋਸਟ ਪਾਈ ਵੀ ਮੈਨੂੰ ਵੀਡੀਓ ਭੇਜੋ ਜਿੱਥੇ ਵੀ ਕਿਤੇ ਟੋਰਨੇਡੋ ਬਣਿਆ ਅਤੇ ਦੂਰੀ ਬਣਾ ਕੇ ਵੀਡੀਓ ਬਣਾਇਓ, ਲੋਕਾਂ ਨੂੰ ਅਲਰਟ ਕੀਤਾ ਹੈ ਨਾ। ਅਤੇ ਫਿਰ ਮੈਂ ਮਤਲਬ ਕਿ ਅੱਗੇ ਵੀ ਸ਼ੇਅਰ ਕੀਤੀਆਂ ਵੀਡੀਓ ਵੀ ਭਾਈ ਟੋਰਨੇਡੋ ਬਣਿਆ ਹੋਇਆ ਗਾ ਦਾ ਬਚਾਅ ਰੱਖੋ। ਅਤੇ ਹੁਣ ਜੇ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਦੇ ਵਿੱਚ ਮੌਸਮ ਆ ਜਿਹੜਾ ਖੁਸ਼ਕ ਹੀ ਰਹੂ ਜ਼ਿਆਦਾਤਰ, ਤਾਂ ਵੱਡੇ ਪੱਧਰ 'ਤੇ ਕੋਈ ਮੀਂਹ ਗੜੇਮਾਰੀ ਦੀ ਸੰਭਾਵਨਾ ਨਹੀਂ ਹੈਗੀ ਗੀ।
ਹੂੰ
ਹਾਲਾਂਕਿ ਹਲਕੀ ਬੱਦਲਵਾਈ ਹੈ ਜਿਹੜੀ ਅਸਮਾਨ ਦੇ ਉੱਪਰ ਦੀ ਗੁਜ਼ਰਦੀ ਰਹਿਣੀ ਹੈਗੀ, ਪਰ ਛੇ ਦੀ ਸ਼ਾਮ ਜਾਂ ਸੱਤ ਦੀ ਸਵੇਰ ਦੁਪਹਿਰ ਤੱਕ ਕਿਤੇ ਹਲਕੀਆਂ ਫੁਹਾਰਾਂ ਜ਼ਰੂਰ ਪੈ ਸਕਦੀਆਂ ਨੇ, ਉਹ ਕੋਈ ਡਰਨ ਵਾਲੀ ਗੱਲ ਨਹੀਂ। ਜਿਹੜੇ ਕਿਸਾਨ ਵੀਰ ਪਿਛਲੇ ਸਿਸਟਮ ਨੂੰ ਦੇਖ ਕੇ ਪਾਣੀ ਰੋਕੀ ਬੈਠੇ ਆ ਕਣਕਾਂ ਨੂੰ, ਤਾਂ ਬੇਚਿੰਤਾ ਹੋ ਕੇ ਉਹ ਜਿਹੜਾ ਪਾਣੀ ਲਾ ਸਕਦੇ ਆ ਫਸਲਾਂ ਨੂੰ।
ਜਦੋਂ ਆਪਾਂ ਆਏ ਸੀ, ਮਤਲਬ ਤੁਹਾਨੂੰ ਇੱਥੇ ਵੀ ਇੱਕ ਦਾ ਫੋਨ ਆਇਆ ਸੀ ਗੱਡੀ 'ਚ ਬੈਠਣ ਨੂੰ ਵੀ ਪਾਣੀ ਲਾ ਦਾਂ।
ਹਾਂਜੀ ਹਾਂਜੀ, ਹੁਣ ਵੀ ਪਾ ਹੁਣ ਵੀ ਫੋਨ ਆ ਰਿਹਾ ਸੀ, ਕਹਿੰਦੇ ਬਈ ਪਾਣੀ ਲਾ ਦਈਏ, ਸਾਡੇ ਪਿੰਡੋਂ ਹੀ ਸੀਗੇ। ਮੈਂ ਕਿਹਾ ਲਾ ਦਿਓ, ਬੇਫਿਕਰ ਹੋ ਕੇ ਲਾ ਦਿਓ। ਕਹਿੰਦਾ ਸਪਰੇਅ ਵੀ ਕਰਨੀ ਹੈ ਕੱਲ੍ਹ ਨੂੰ, ਧੁੱਪ ਨਿਕਲੂ। ਮੈਂ ਕਿਹਾ ਨਿਕਲੂਗੀ, ਕਰ ਦਿਓ ਕਰ ਦਿਓ ਸਪਰੇਅ।
ਵਿਗਿਆਨੀ ਬਣਾਈ ਬੈਠੇ ਬਾਈ ਬਾਈ ਪੂਰਾ ਨਾ, ਪਿੰਡ ਵਾਲੇ ਤਾਂ ਪੱਕਾ ਬਗਾਈ ਬੈਠੇ ਵੀ ਇਹ ਤਾਂ ਪੁੱਛ ਲੈ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਅਸਲ 'ਚ ਇਸ ਲਾਈਨ ਦੇ ਵਿੱਚ ਜਾਣਾ ਚਾਹੁੰਦਾ ਸੀ ਸਰਕਾਰੀ ਏਜੰਸੀ ਦੇ ਵਿੱਚ, ਚਲੋ ਉਹ ਨਹੀਂ ਜਾ ਸਕੇ। ਮੈਂ ਪੜ੍ਹਾਈ ਤਾਂ ਕਰ ਲਈ ਸੀ, ਅੱਧੀ ਪੜ੍ਹਾਈ ਜਿਹੜੀ ਆਪਣੀ ਵਿਚਾਲੇ ਰਹਿ ਗਈ, ਉਹਦਾ ਕਰਕੇ ਚਲੋ ਇੱਥੇ ਹੀ ਹੁਣ ਪੜਾਸ ਕੱਢੀ ਜਾਂਦੇ ਆਪਾਂ ਆਪਦੀ। ਫਿਰ ਵੀ ਪੂਰੀ ਕੋਸ਼ਿਸ਼ ਕਰੀਦੀ ਆ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦੀ, ਤਾਂ ਉਤਰਦੇ ਵੀ ਆ ਹਨਾ, ਲੋਕ ਤਾਂ ਹੀ ਜਾਣਦੇ ਆਪਾਂ ਨੂੰ, ਤਾਂ ਹੀ ਇੰਨਾ ਵਿਸ਼ਵਾਸ ਕਰਦੇ ਆ।
ਜਿਹੜੇ ਟੋਰਨਾਡੋ ਤੁਸੀਂ ਆਫ the record ਵੀ ਗੱਲ ਕਰ ਰਹੇ ਸੀ ਕਿ ਜਿਵੇਂ ਕਿਉਂਕਿ ਲੋਕਾਂ ਨੂੰ ਜਿਹੜਾ ਚਰਚਾ ਦੇ ਵਿੱਚ ਆਇਆ ਉਹ ਸਿਰਫ ਭਗਤੇ ਵਾਲਾ ਸੀ, ਟੋਰਨਾਡੋ ਸਿਰਫ ਭਗਤੇ ਹੀ ਬਣਿਆ ਜਾਂ ਪੰਜਾਬ ਦੀ ਗੱਲ ਕਰਾਂ ਜਾਂ ਪੂਰੇ ਭਾਰਤ ਦੀ ਗੱਲ ਕਰਾਂ, ਹੋਰ ਪਾਸੇ ਵੀ ਜਿਹੜੇ ਬਣੇ?
ਹਾਂਜੀ, ਹਾਂ ਹਾਂ, ਇਹ ਇਹ ਹੈ ਜੀ, ਮਤਲਬ ਕਿ ਦੋ ਮਾਰਚ ਨੂੰ ਸਿਰਫ ਇਹੀ ਟੋਰਨੇਡੋ ਨਹੀਂ ਬਣਿਆ, ਪੰਜਾਬ ਦੇ ਵਿੱਚ ਘੱਟੋ ਘੱਟ ਉਹਦੇ ਦੋ ਤਿੰਨ ਟੋਰਨੇਡੋ ਬਣੇ ਨੇ।
ਹੂੰ
ਇਹ ਉਹੀ ਗੱਲ ਹੋ ਗਈ ਨਾ, ਇਹ ਵੀਡੀਓ ਥੋੜ੍ਹੀ ਜ਼ਿਆਦਾ ਟ੍ਰੈਂਡਿੰਗ 'ਚ ਆ ਗਈ, ਜ਼ਿਆਦਾ ਲੋਕਾਂ ਨੇ ਬਣਾ ਲਈ।
ਹੂੰ ਹੂੰ
ਅਤੇ ਜਿਹੜਾ ਇੱਕ ਫਿਲੌਰ ਕੋਲੇ ਬਣਿਆ ਸੀ, ਉਹਦੀਆਂ ਇੱਕ ਦੋ ਵੀਡੀਓ ਹੀ ਸਾਹਮਣੇ ਆਈਆਂ ਅਤੇ ਉਹਨੇ ਨੁਕਸਾਨ ਹਾਲਾਂਕਿ ਘੱਟ ਕੀਤਾ, ਉਹ 'ਤੇ ਛੇਤੀ ਖਤਮ ਹੋ ਗਿਆ।
ਹੂੰ ਹੂੰ
ਅਤੇ ਇੱਕ ਅੰਮ੍ਰਿਤਸਰ ਸਾਈਡ, ਅਜਨਾਲਾ ਸਾਈਡ ਵੀ ਦੱਸਿਆ ਜਾ ਰਿਹਾ ਵੀ ਟੋਰਨੇਡੋ ਬਣਿਆ ਸੀਗਾ, ਹਾਲਾਂਕਿ ਉਹਦੀ ਕੋਈ ਫੁਟੇਜ ਵਗੈਰਾ ਨਹੀਂ ਮਿਲੇਗੀ, ਪਰ ਫਿਰ ਵੀ ਇਹ ਕਨਫਰਮ ਆ ਬਣਿਆ ਹੋਣਾਗਾ, ਕਿਉਂਕਿ ਰਡਾਰ 'ਤੇ ਰੈੱਡ ਸਪੋਟ ਜਿਹੜੇ ਦਿਖਾਈ ਦੇ ਰਹੇ ਸੀ ਕਈ ਏਰੀਆ ਦੇ ਵਿੱਚ।
ਹੂੰ ਹੂੰ ਅੱਛਾ, ਇੱਕ ਚੀਜ਼ ਮੈਨੂੰ ਜ਼ਰੂਰ ਆਖਰ ਤੇ ਦੱਸ ਦਿਓ, ਜਿਸ ਤਰ੍ਹਾਂ ਦੇ ਤੁਸੀਂ ਕਿਹਾ ਸੀ ਕਿ ਇੱਕ ਦੋ ਮਾਰਚ ਦੀ ਵੀ ਹਾਲਾਂਕਿ ਤੁਸੀਂ ਦੱਸਿਆ ਸੀ, ਇਹ ਕਿੰਨੇ ਪਰਸੈਂਟ ਚਾਂਸਸ ਜਿਹੜੇ ਨੇ ਉਹ ਕਿੰਨੇ ਪਰਸੈਂਟ ਚਾਂਸਸ ਹੁੰਦੇ ਨੇ? ਜਿਵੇਂ ਤੁਸੀਂ ਇੱਕ ਦੋ ਮਾਰਚ ਦੀ ਗੜੇਮਾਰੀ ਦੀ ਗੱਲ ਕਰੀ ਸੀ, ਜੇ ਤੁਸੀਂ ਪਹਿਲਾਂ ਦੱਸਦੇ ਹੋ ਦੋ ਦਿਨ, ਤਿੰਨ ਦਿਨ, ਚਾਰ ਦਿਨ ਦੇ ਮੌਸਮ ਦੇ ਮਿਜਾਜ ਦੀ ਗੱਲ ਕਰਾਂ ਤਾਂ ਕਿੰਨੇ ਪਰਸੈਂਟ ਚਾਂਸਸ ਹੁੰਦੇ ਨੇ?
ਹੂੰ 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 ਉਦੋਂ ਤਾਂ ਜੀ ਮਤਲਬ ਕਿ ਦੋ ਦਿਨ ਪਹਿਲਾਂ ਮੈਂ ਸੌ ਪਰਸੈਂਟ ਹੀ ਕਨਫਰਮ ਸੀਗਾ, ਦੇਖ ਕੇ ਜੋ ਵੀ ਡਾਟਾ ਆਪਾਂ ਨੂੰ ਮਿਲਦਾ ਗਾ ਯੂਰਪ ਏਜੰਸੀਆਂ ਤੋਂ ਜਾਂ ਅਮਰੀਕਾ ਦੀ ਏਜੰਸੀ ਆ ਹੈ ਨਾ, ਜੋ ਵੀ ਆਪਾਂ ਡਾਟਾ ਫੋਲੋ ਕਰਦੇ ਹੈਗੇ, ਉਹਨਾਂ ਦੇ ਅਕੋਰਡਿੰਗ ਹੀ ਨਹੀਂ ਅਕੋਰਡਿੰਗ ਵੀ ਨਹੀਂ ਚੱਲ ਸਕਦੇ ਆਪਾਂ, ਕਿਉਂਕਿ ਆਪਦਾ ਤਜਰਬਾ ਵੀ ਖੁਦ ਦਾ ਕੰਮ ਕਰਨਾ ਚਾਹੀਦਾ ਹੋਵੇ ਨਾ, ਵੀ ਆਪਣੇ ਏਰੀਏ 'ਚ ਕਿੱਦਾਂ ਦੀ ਸਥਿਤੀ ਰਹਿੰਦੀ ਆ ਜ਼ਿਆਦਾਤਰ ਹੈ ਨਾ, ਜਦੋਂ ਵੀ ਕੋਈ ਸਿਸਟਮ ਆਉਂਦਾ ਗਾ। ਤਾਂ ਫਿਰ ਮੈਂ ਖੁਦ ਦਾ ਦਿਮਾਗ ਲਾਇਆ, ਜੋ ਵੀ ਡਾਟਾ ਸੀ ਆਪਦੇ ਦਿਮਾਗ ਦੇ ਵਿੱਚ ਇਕੱਠਾ ਕਰਕੇ ਸਾਰਾ ਕੰਬਾਈਨ ਕਰਕੇ ਇੱਕ ਚੀਜ਼, ਇੱਕ ਰਿਜ਼ਲਟ ਨੂੰ ਲਿਆਂਦਾ ਵੀ ਹਾਂ ਵੀ ਟੋਰਨੇਡੋ ਬਣੂਗਾ ਹੀ ਬਣੂਗਾ ਅਤੇ ਗੜੇਮਾਰੀ ਵੀ ਹੋਊਗੀ।
ਹੂੰ
ਅਤੇ ਇੱਕ ਚੀਜ਼ ਮੈਂ ਕਹੀ ਸੀ, ਇੱਕ ਰਿਕਾਰਡਡ ਵੀਡੀਓ ਪਾਈ ਸੀ ਮੈਂ ਆਪਦੀ I D 'ਤੇ ਪਾਈ ਸੀ ਬਲਜਿੰਦਰ ਸਿੰਘ ਮਾਨ ਦੇ, ਉਹਦੇ ਵਿੱਚ ਇਹ ਗੱਲ ਕਹੀ ਸੀ ਵੀ ਮੋਟੀ ਗੜੇਮਾਰੀ ਹੋਊਗੀ, ਕਿਉਂਕਿ ਹੀਟ ਇੰਪੈਕਟ ਕਾਫੀ ਪੈ ਰਿਹਾ ਹੈਗਾ, ਜਿਹੜੀ ਮਾਰਚ ਦੇ ਵਿੱਚ ਇਹ ਜ਼ਿਆਦਾ ਤਾਪਮਾਨ ਵੱਧ ਗਏ ਤਾਂ ਇਹਦਾ ਅਸਰ ਆਉਂਦੇ ਦਿਨਾਂ ਦੇ ਵਿੱਚ ਸਿਸਟਮ ਦੇ ਰੂਪ ਵਿੱਚ ਦੇਖਣ ਨੂੰ ਮਿਲੂਗਾ।
ਹੂੰ ਜੀ ਜੀ ਭਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਵੀਰ ਬਲਜਿੰਦਰ ਬੱਲੋ ਹੋਰੀ ਸੀ। ਵੀਰ ਹੋਰਾਂ ਦਾ ਪੇਜ ਜਿਹੜਾ ਮੌਸਮ ਪੰਜਾਬ ਦਾ ਆਈਡੀ ਬਲਜਿੰਦਰ ਸਿੰਘ ਮਾਨ, ਤੁਸੀਂ ਇਸ ਦੇ ਨਾਲ ਵੀ ਜਿਹੜਾ ਜੁੜੇ ਜ਼ਰੂਰ ਰਹੋ, ਕਿਉਂਕਿ ਕਿਸਾਨ ਭਰਾਵਾਂ ਨੂੰ ਜ਼ਰੂਰਤ ਰਹਿੰਦੀ ਹੈ ਕਿ ਸਮ ਕਿ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲਾ ਜਿਹੜਾ ਉਹ ਕੀ ਆ, ਤਾਂ ਸਹੀ ਜਾਣਕਾਰੀ, ਸਟੀਕ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਬੜਾ ਚੀਜ਼ ਬੜੀਆਂ ਅਫਵਾਹਾਂ ਚੱਲ ਰਹੀਆਂ ਸੀ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੋਇਆ ਉਹ ਬਨਾਵਟੀ ਮੀਂਹ ਭਾਵ ਨਕਲੀ ਮੀਂਹ ਜਿਹੜਾ ਪਵਾਇਆ ਗਿਆ। ਦੂਸਰੀ ਗੱਲ ਕਿ ਜਿਹੜੀ ਅਸਮਾਨ ਦੇ ਵਿੱਚ ਛਿੜਕਾਅ ਜਿਹੜਾ ਜਿਹੜਾ ਉਹ ਕੀਤਾ ਗਿਆ ਉਸ ਤੇ ਜਿਸ ਦੇ ਨਾਲ ਇਹ ਬਨਾਵਟੀ ਨਕਲੀ ਮੀਂਹ ਪਿਆ। ਬਲਜਿੰਦਰ ਬਾਈ ਹੋਰਾਂ ਨੇ ਜਿਹੜਾ ਸਾਫ਼ ਸਾਫ਼ ਕੀਤਾ ਕਿ ਇਹ ਨਹੀਂ ਕਹਿੰਦੇ ਕਿ ਨਕਲੀ ਮੀਂਹ ਹੁੰਦਾ ਨਹੀਂ, ਨਕਲੀ ਮੀਂਹ ਹੁੰਦਾ ਜ਼ਰੂਰ ਆ, ਪਰ ਜਿਹੜਾ ਇਹ ਹੁਣ ਪਵਾਇਆ ਗਿਆ ਇਹ ਕੁਦਰਤੀ ਸੀ, ਤੇ ਜਿਹੜੇ ਛਿੜਕਾਅ ਦੀ ਗੱਲ ਕੀਤੀ ਜਾ ਰਹੀ ਉਹ ਕਿਸੇ ਤਰ੍ਹਾਂ ਦਾ ਛਿੜਕਾਅ ਨਹੀਂ, ਉਹ ਉਹਦੀ ਵੀ ਜਾਣਕਾਰੀ ਚੰਗੀ ਸਹੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਹੈ। ਉਸੇ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।